ਮੈਂ ਤੁਹਾਡਾ ਆਪਣਾ ranjodh singh Ramgarhia। ਲੋ ਭਰਾਵੋ, ਮੀਂਹ ਨਾਲ ਕੁੱਲ ਬਨਸਪਤੀ, ਕੁੱਲ ਜਾਨਵਰ ਤੜਕੇ ਤੜਕੇ ਲੱਗ ਗਿਆ ਪੂਰਾ ਨੱਚਣ, ਰੌਲਾ ਪਾਉਣ। ਤੇ ਆਪਣੇ ਆ ਬਾੜੀ ਲਾਈ ਹੋਈ ਸੀਗੀ, ਉਹ ਸਾਹਮਣੇ ਵੱਡੇ ਕਰੇਲੇ ਦਾ, ਮਤਲਬ ਵੱਡੀਆਂ ਬੇਲਾਂ ਨੇ ਵੱਡੇ ਕਰੇਲੇ ਦੀਆਂ। ਤੇ ਆਹ ਮਿਰਚਾਂ ਨੇ ਖੱਖੜੀਆਂ ਨੇਗੀਆਂ, ਤੇ ਮਿਰਚਾਂ ਵੀ ਹੁਣ ਹੋ ਗਈਆਂ ਮੀਂਹ ਦੇ ਨਾਲ ਪੂਰੀਆਂ ਕਾਇਮ। ਤੇ ਆਹ ਮੂੰਗਫਲੀ ਬੀਜੀ ਹੋਈ ਆਪਣੀ, ਆਹ ਗਵਾਰੇ 2 ਫੁੱਟ ਨੇ, ਆਹ ਥੋੜ੍ਹਾ ਜਿਹਾ ਡਾਊਨ ਰਹਿ ਗਿਆ। ਆਹ ਮਿਰਚਾਂ ਹੁਣ ਚੱਲਣਗੀਆਂ ਭਰਾਵੋ ਬਾੜੀਆਂ ਬੁੜੀਆਂ, ਹੁਣ ਚੌਲੇ ਚੂਲੇ। ਤੇ ਆਹ ਸਾਗ ਵੀ ਆਉਂਦਾ, ਬਟੇ ਕੱਢਦਾ ਜੀ। ਦੇਖੋ ਜੀ, ਮਿਰਚਾਂ ਤੋੜੀ ਜਾਂਦੇ ਨੇ। ਪਾਣੀ ਵਿੱਚ ਬਾਹਲਾ ਖੜ ਗਿਆ ਨਾ ਕਿ ਠੀਕ ਹੈ?
ਦੇਵਿੰਦਰ, ਕਿਹੜੀਆਂ ਤੋੜੀਆਂ ਨਾਲ ਲਾਲ ਹੋਣ?
ਅੱਜ ਦਵਿੰਦਰ ਖਾਊ ਲਾਲ ਮਿਰਚਾਂ ਦੀ ਚਟਨੀ, ਲਾਲ ਮਿਰਚਾਂ ਤੋੜ ਰਿਹਾ ਜੀ। ਮੂੰਹ ਨਾ ਲੁਕੋ ਉਸਤਾਦ ਜੀ, ਤੇਰੀ ਵੀਡੀਓ ਬਣਾਈ ਵੀ ਪਹਿਲਾਂ ਮੇਰੀ ਪੁਰਾਣੀ। ਹਾਂ, ਭਾਈ ਕੋਲੇ ਬੈਠੇ ਸੀ। ਤੇ ਚੌਲੇ ਨੇ ਜੀ ਦੇ ਉੱਪਰ ਬੈਠੇ ਜਾਨਵਰ। ਭਰਾਵੋ, ਇਨਸਾਨ ਤਾਂ ਔਖਾ ਔਖਾ ਸੀ, ਜਾਨਵਰਾਂ ਨੂੰ ਬਹੁਤ ਔਖਾ ਸੀ ਭਰਾਵੋ। ਇਹ ਬੇਜ਼ਬਾਨਾਂ ਨੂੰ ਨਾ ਕਿਹੜਾ ਕਿਸੇ ਨੇ ਦੇਣਾ ਕੁਛ। ਬੰਦਾ ਤਾਂ ਮੰਗ ਮੁੰਗ ਕੇ ਤੱਤਾ ਠੰਡਾ ਛਕ ਲੈਂਦਾ ਉਹਦਾ। ਇਹ ਤੁਹਾਨੂੰ ਪਤਾ ਹੀ ਹੈ ਭਰਾਵੋ, ਇਹਨਾਂ ਦਾ ਕੁਦਰਤ ਹੈ ਸਭ ਤੋਂ ਜਿਹੜਾ ਵੱਡਾ ਪਰਮਾਤਮਾ ਇਹਨਾਂ ਦਾ ਭਰਾਵੋ। ਆਹ ਦੇਖੋ ਤੁਸੀਂ, ਆਵਾਜ਼ਾਂ ਦੇਖੋ ਭਰਾਵੋ ਤੁਸੀਂ, ਦੇਖੋ ਜੀ ਆਵਾਜ਼ਾਂ। ਦੇਖੋ ਭਰਾਵੋ ਰੱਬ ਦਾ ਵਿਊ, ਬੱਦਲ ਫਿਰਦੇ ਨੇ ਗੇੜੇ ਕੱਢਦੇ ਹਜੇ। ਇਹ ਕਹਿੰਦੇ ਜਾਂਦੇ ਨਹੀਂ ਸੀ ਅੱਜ, ਹੁਣ ਲਾਵਾਂਗੇ ਝੜੀ 5-4 ਦਿਨ ਇਕੱਠੀ, ਕੱਢਾਂਗੇ ਚਿੱਬ ਤੁਹਾਡੇ। ਲਓ ਭਰਾਵੋ ਦੇਖੋ, ਤਾਂ ਰੱਬ ਪੂਰਾ ਘੁਲਿਆ ਫਿਰਦਾ ਭਰਾਵੋ। ਦੇਖੋ ਇੱਧਰ ਨੂੰ ਸੂਰਜ ਨਿਕਲਦਾ ਹੁੰਦਾ, ਇੱਧਰੋਂ ਜੇ ਚਾਨਣ ਤਾਂ ਪੈਣ ਲੱਗ ਗਿਆ। ਦੇਖੋ ਭਰਾਵੋ ਕਿੰਨਾ। ਅੱਜ ਤੋਂ ਆਪਾਂ 20 ਸਾਲ ਜੇ ਪਿੱਛੇ ਦੇਖੀਏ, ਇੱਕ ਟਾਈਮ ਉਹ ਹੁੰਦਾ ਸੀਗਾ ਵੀ ਜਦੋਂ ਪੰਛੀਆਂ ਦੀ ਉਡਾਰਾਂ ਐਂ 50-50, 100-100 ਪੰਛੀ ਐਨ ਮਤਲਬ ਜਹਾਜ਼ ਵਾਂਗੂ, ਜਹਾਜ਼ ਦੀ ਸ਼ੇਪ ਦੇ ਵਿੱਚ ਇਕੱਠੇ ਐ ਲਾਈਨ 'ਚ ਪੂਰੇ ਮਤਲਬ ਭੱਜਦੇ ਹੁੰਦੇ ਜੀ, ਅਸਮਾਨ 'ਚ ਉੱਡਦੇ ਹੁੰਦੇ। ਅਸੀਂ ਉਹ ਚੀਜ਼ਾਂ ਦੇਖੀਆਂ ਨਹੀਂ ਆ। ਹੁਣ ਉਹ ਚੀਜ਼ਾਂ ਅਲੋਪ ਹੋ ਗਈਆਂ। ਹੁਣ ਤਾਂ ਯਾਨੀ ਕਿ ਪੰਛੀ ਪੁੰਛੀਆਂ ਦੇ ਰਹਿਣ ਵਾਸਤੇ ਆਪਾਂ ਕੋਈ ਛੱਡਿਆ ਹੀ ਨਹੀਂ ਨਾ, ਸਾਰਾ ਕੁਛ ਖਤਮ ਕਰਤਾ ਭਰਾਵੋ। ਦਵਾਈਆਂ ਛਿੜਕ ਛਿੜਕ ਕੇ ਤੇ ਦਰਖਤ ਵੱਢ ਵੱਢ ਕੇ, ਟਿੱਬੇ ਚੱਕ ਚੱਕ ਕੇ, ਸਾਰਾ ਅਸੀਂ ਨੇ ਉਹਦੇ ਯਾਨੀ ਕਿ ਜਿਹੜੇ ਅਸੀਂ ਦੋਸ਼ੀ ਹਾਂ, ਉਹਦੇ ਅਸੀਂ ਮਨੁੱਖ ਆ ਜਿਹੜਾ ਦੋਸ਼ੀ ਆ ਉਹਦਾ। ਟੈਕਨੋਲੋਜੀ ਦੀ ਚਾਅ ਦੇ ਵਿੱਚ ਇਨਸਾਨ ਨੇ ਸਭ ਕੁਛ ਨਾਸ ਮਾਰਤਾ ਕੁੱਲ ਚੀਜ਼ ਦਾ ਜੀ। ਲਓ ਭਰਾਵੋ, ਉੱਲੂ ਬੋਲ ਰਹੇ ਨੇ।
ਆਹ ਦੇਖੋ, ਟਟੀਰੀ ਬੋਲਦੀ ਹੈ ਜੀ, ਬੀਂਡੇ ਬੋਲ ਰਹੇ ਨੇ, ਘੁੱਗੀਆਂ, ਆਹ ਘੁੱਗੀ ਦੀ ਆਵਾਜ਼ ਆ ਜੀ। ਇੰਦਰ ਦੇਵਤਾ ਪੂਰਾ ਖੁਸ਼ ਆ ਜੀ।